ਅੱਧੀ ਰਾਤ ਸਮੇਂ ਪੀਰ ਨਗਾਹੇ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸ਼ਰਧਾਲੂਆਂ ਦੀ ਭਰੀ ਇੱਕ ਟਰਾਲੀ ਨੂੰ ਤੇਜ਼ ਰਫ਼ਤਾਰ ਕੈਂਟਰ ਨੇ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਟਰਾਲੀ ਵਿੱਚ ਸਵਾਰ ਇੱਕ ਪੰਦਰਾਂ ਸਾਲਾ ਲੜਕੇ ਦੀ ਹੇਠਾਂ ਡਿੱਗਣ ਕਾਰਨ ਮੌਤ ਹੋ ਗਈ, ਜਦਕਿ ਪੰਜ ਦੇ ਕਰੀਬ ਸ਼ਰਧਾਲੂਆਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕੈਂਟਰ ਚਾਲਕ ਨਸ਼ੇ ਵਿੱਚ ਸੀ, ਜਿਸ ਕਾਰਨ ਉਸ ਨੂੰ ਨੀਂਦ ਆ ਗਈ ਅਤੇ ਇਹ ਹਾਦਸਾ ਵਾਪਰ ਗਿਆ। ਫਿਲਹਾਲ ਪੁਲਿਸ ਵੱਲੋਂ ਕੈਂਟਰ ਚਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜਗਦੇਵ ਸਿੰਘ ਜੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ ਔਰ ਕੀ ਗੱਲ ਹੋਈ ਹੈ?
ਅਸੀਂ ਨਿਗਾਹੇ ਤੋਂ ਆ ਰਹੇ ਸੀ। ਪਿੱਛੋਂ ਆਇਆ ਕੈਂਟਰ, ਬਸ ਐਂ ਸਾਡੇ ਮਗਰ ਹੀ ਲੱਗ ਗਿਆ ਜਾਣ ਕੇ ਪੂਰਾ।
ਹੂੰ। ਟਰਾਲੀ ਤੇ ਚੜ੍ਹ ਗਏ?
ਹਾਂ, ਟਰਾਲੀ 'ਤੇ, ਟਰਾਲਾ ਹੈ, ਟਰਾਲੇ 'ਤੇ ਚੜ੍ਹ ਗਿਆ। ਹੋਣਗੇ ਕੋਈ ਸੱਠ ਜਾਣੇ।
ਸੰਗਤ ਕਿੰਨੀ ਕੁ ਸੀ ਵਿੱਚ?
ਸੱਠ ਜਾਣੇ ਸੀ ਘੱਟੋ ਘੱਟ।
ਤੇ ਸੱਟਾਂ ਕਿੰਨੇ ਕੁ ਦੇ ਵੱਜੀਆਂ?
ਸੱਟਾਂ ਵੱਜੀਆਂ ਪੰਜਾਂ ਦੇ, ਛੇਆਂ ਦੇ, ਇੱਕ ਜਮਾਂ ਖਤਮ ਹੋ ਗਿਆ ਮੁੰਡਾ।
ਪੰਜ ਛੇ ਜਣਿਆਂ ਦੇ। ਕਿਹੜੇ ਪਿੰਡ ਤੋਂ ਸੀ?
ਅਸੀਂ ਵੀਰੇ ਵਾਲਾ ਖੁਰਦ।
ਜਿਸ ਬੱਚੇ ਦੀ ਡੈਥ ਹੋਈ ਹੈ, ਕੀ ਲੱਗਦਾ ਜੀ ਤੁਹਾਡਾ?
ਮੇਰਾ ਪੁੱਤਰ ਸੀਗਾ ਜੀ।
ਅਹ ਕਿਸ ਤਰ੍ਹਾਂ ਘਟਨਾ ਵਾਪਰੀ ਹੈ?
ਘਟਨਾ ਹੀ ਮੈਂ ਤਾਂ ਇੱਥੇ ਹੈ ਨਹੀਂ ਸੀ, ਨਾਲ ਆਉ- ਆਉਂਦਾ ਪਿਆ ਸੀ ਉਹ, ਤੇ ਕਿ ਟਰੱਕ ਵਾਲੇ ਤਾਂ ਕਹਿੰਦੇ ਵੀ ਪਿੱਛੋਂ ਮਾਰਿਆ, ਵੀ ਮਗਰੋਂ ਮਾਰਿਆ ਗਾ ਉਹਦੇ, ਤੇ ਉਹਦੇ ਕਰਕੇ ਉਹ ਡਿੱਗ ਗਿਆ।
ਜੀ।
ਇੱਥੋਂ ਮਗਰੋਂ ਮਾਰਿਆ ਤੇ ਆਹ ਟਰਾਲਾ ਪਿਆ ਜੀ। ਉਹ ਨਸ਼ੇ ਨਾਲ ਕਹਿੰਦੇ ਡੱਕਿਆ ਸੀਗਾ। ਮੈਨੂੰ ਇੱਥੋਂ ਦੇ ਲੋਕਾਂ ਤੋਂ ਪੁੱਛਿਆ ਮੈਂ ਆ ਕੇ, ਜਦੋਂ ਇੱਥੇ ਇੱਧਰ ਖੜ੍ਹੇ ਸੀਗੇ, ਇਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਮੈਂ ਨਸ਼ੇ ਨਾਲ ਡੱਕਿਆ ਸੀ ਤਾਂ ਖੜ੍ਹਾ ਨਹੀਂ ਜਾਂਦਾ ਸੀ ਉੱਥੋਂ, ਤੇ ਉਹਨੇ ਵਿੱਚ ਮਾਰ ਕੇ ਫਿਰ ਭਜਾਉਣ ਦੀ ਕੋਸ਼ਿਸ਼ ਕੀਤੀ ਹੈ ਦੁਬਾਰਾ। ਫਿਰ ਬਾਲਾ ਬੱਚਾ ਘੱਟੋ ਘੱਟ ਅੱਧੇ ਕਿਲੋਮੀਟਰ ਤੋਂ ਇੱਥੋਂ ਤੱਕ ਘੜੀਸਦੇ ਲੈ ਆਇਆ ਟਰੱਕ ਵਾਲਾ। ਹੁਣ ਇਹ ਪਹਿਲੀ ਗੱਲ ਤਾਂ ਮਾਲਕਾਂ ਦੀ ਗਲਤੀ, ਇਹਨਾਂ ਮਾਲਕਾਂ ਨੂੰ ਸਜ਼ਾ ਦਿਓ ਜੀ, ਇਹਨਾਂ ਦੇ ਟਰੱਕ ਵਾਲਿਆਂ ਨੂੰ। ਇਹ ਘੱਟ ਤਨਖਾਹਾਂ ਜੇ ਡਰਾਈਵਰ ਕਿਉਂ ਰੱਖਦੇ ਨਸ਼ੇ ਖਾਣ ਵਾਲੇ?
ਬੱਚੇ ਦੀ ਉਮਰ ਕਿੰਨੀ ਕੁ ਸੀ?
ਬੱਚਾ ਸਿਰਫ ਪੰਦਰਾਂ ਸਾਲ ਦਾ ਸਪੋਰਟਸਮੈਨ ਸੀ ਜੀ ਮੇਰਾ। ਮੰਗ ਕੇ ਇਹਨਾਂ ਨੂੰ ਮਾਰੋ ਜੀ, ਇਹਨਾਂ ਨੂੰ ਗੋਲੀ ਮਾਰੋ ਨਸ਼ੇ ਵਾਲਿਆਂ ਨੂੰ, ਫਿਰ ਇਹਨਾਂ ਮਾਲਕਾਂ ਨੂੰ ਅਮ, ਚੱਕੋ ਜੀ, ਜਿਹੜੇ ਮਾਰ ਕੇ ਇਹਨਾਂ ਦੇ ਇਸ ਤਰ੍ਹਾਂ ਦੇ ਡਰਾਈਵਰ ਰੱਖਦੇ ਆ ਨਸ਼ੇ ਵਾਲਿਆਂ ਨੂੰ। ਵੀ ਇਹਨਾਂ ਨੂੰ ਪਤਾ ਨਹੀਂ, ਮਸਾਂ ਬੱਚਾ ਪਾਲਦਾ, ਪੰਦਰਾਂ ਅ, ਸਾਲ ਦਾ ਬੱਚੇ ਨੂੰ ਕੀਤਾ ਸੀ ਮੈਂ, ਮਸਾਂ ਸਪੋਰਟਸਮੈਨ ਬੱਚਾ ਬਣਾਇਆ ਸੀ ਮੇਰਾ, ਪੜ੍ਹਨ 'ਚ ਅਵਲ ਆਉਂਦਾ ਸੀਗਾ। ਇਹਨਾਂ ਨੇ ਅੱਜ ਚੰਦ ਮਿੰਟਾਂ 'ਚ ਮੇਰਾ ਪੁੱਤਰ ਗਵਾਤਾ ਇਹਨਾਂ ਨੇ। ਇਹਨਾਂ ਬਣਦੀ ਕਰਕੇ ਇਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ ਜੀ, ਕਿਸੇ ਤਰ੍ਹਾਂ ਦੇ ਇਹਨਾਂ ਨਾਲ ਨਾ ਕੋਈ ਕਿਰਚ ਕੀਤੀ ਜਾਵੇ। ਇੱਕ ਲੜਕਾ ਜੀ ਤੇ ਇੱਕ ਛੋਟੀ ਬੱਚੀ ਹੈ ਜੀ ਸੱਤ ਅੱਠ ਸਾਲ ਦੀ। ਇੱਕ ਲੜਕਾ ਇਹ ਸੀ ਮੇਰਾ ਵੱਡਾ ਸਿਰਫ। ਹੁਣ ਕੀ ਕਰਾਂ ਮੈਂ, ਇਹਨਾਂ ਨੇ ਜਮਾਂ ਮਾਰ ਕੇ ਰੱਖਤਾ ਜੀ।
ਇਹ ਨਾ ਵੀਰੇ ਵਾਲੇ ਖੁਰਦ ਤੋਂ ਸੀਗੇ ਗੁਰਪ੍ਰੀਤ ਸਿੰਘ ਪੁੱਤਰ ਗੁਰਦੇਵ ਸਿੰਘ, ਉਹ ਆਪਦੇ ਟਰੈਕਟਰ ਤੇ ਆਪਦਾ ਪਰਿਵਾਰ ਨੂੰ ਲੈ ਕੇ ਨਿਗਾਹੇ ਤੇ ਮੱਥਾ ਟੇਕ ਕੇ ਆ ਰਹੇ ਸੀ ਲੰਗਿਆਣੇ ਤੋਂ। ਤੇ ਜਦੋਂ ਆ ਪੁਲ ਤੋਂ ਉ- ਅੱਗੇ ਆਏ ਥੋੜ੍ਹੀ ਜਿਹੀ, ਤੇ ਇੱਕ ਨਾ ਕੈਂਟਰ ਆਉਂਦਾ ਸੀ ਪਿੱਛੋਂ, ਜਲੰਧਰ ਤੋਂ ਸੀ, ਅੱਗੇ ਜਾਣਾ ਸੀ। ਉਹ ਕੈਂਟਰ ਡਰਾਈਵਰ ਦੀ ਕਿਤੇ ਅੱਖ ਲੱਗੀ, ਲਾਪਰਵਾਹੀ ਹੋਈ ਉਹਦੀ, ਉਹਨੇ ਪਿੱਛੋਂ ਤੋਂ ਠੋਕਿਆ ਟਰੈਕਟਰ 'ਚ। ਕਾਫੀ ਵਾਰ ਟਰੈਕਟਰ ਨੂੰ ਧੱਕੀ ਲਿਆਇਆ, ਫਿਰ ਟਰੈਕਟਰ ਦੇ ਮੱਡ ਗਾਰਡ ਤੇ ਮੁੰਡਾ ਬੈਠਾ ਸੀ ਇੱਕ, ਉਹ ਡਿੱਗਣ ਨਾਲ ਉਹਦੀ ਮੌਤ ਹੋ ਗਈ। ਪੰਦਰਾਂ ਕੁ ਸਾਲ ਦੀ ਉਮਰ ਸੀ ਮੁੰਡੇ ਦੀ ਵਿਚਾਰੇ ਦੀ।
ਅਹ ਕਿੰਨੇ ਕੁ ਜਣੇ ਸਵਾਰ ਸੀ ਸਰ ਟਰੈਕਟਰ ਤੇ?
ਟਰੈਕਟਰ 'ਚ ਸੀਗੇ ਦਸ ਬਾਰਾਂ ਜਣੇ ਸਵਾਰ, ਟਰਾਲੀ ਸੀ ਮਗਰ, ਟਰੈਕ ਟਰਾਲੀ 'ਚ ਬੈਠੇ ਸੀ।
ਤਾਂ ਜਿਸ ਦੀ ਡੈਥ ਹੋਈ ਹੈ, ਕਿੰਨੀ ਕੁ ਉਮਰ ਸੀ ਉਹਦੀ?
ਪੰਦਰਾਂ ਸੋਲਾਂ ਕੁ ਸਾਲ ਹੈ।
ਇਹ ਸਰ ਸਾਰੇ ਵੀਰੇ ਵਾਲੇ ਦੇ ਸੀਗੇ ਜੀ?
ਅਹ ਨਹੀਂ, ਜਿਹੜਾ ਮੁੰਡਾ ਡੈਥ ਹੋਈ ਹੈ ਉਹ ਉਹਨਾਂ ਦਾ ਭਾਣਜਾ ਸੀ ਵੀਰੇ ਵਾਲਿਆਂ ਦਾ, ਤੇ ਦੂਜੇ ਜ਼ਿਆ- ਜ਼ਿਆਦਾ ਪਰਿਵਾਰ ਇੱਥੋਂ ਸੀਗੇ, ਯਾਨੀ ਰਿਸ਼ਤੇਦਾਰਾਂ ਨੂੰ ਆਪਦੇ ਨੂੰ ਲੈ ਕੇ ਗੁਰ- ਗੁਰਪ੍ਰੀਤ ਸਿੰਘ ਗਏ ਸੀ।
ਤੁਸੀਂ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੀ ਕਾਰਵਾਈ
ਇਹ ਪਰਚਾ ਦਰਜ ਕਰ ਰਹੇ ਆ ਜੀ, ਕੈਂਟਰ ਡਰਾਈਵਰ ਡਿਟੇਨ ਕੀਤਾ ਹੋਇਆ ਸਾਡੇ ਕੋਲੇ ਤੇ ਟਿੰਕੂ ਆ ਪੁੱਤਰ ਨਰਿੰਜਨ ਵਾਸੀ ਜਲਾਲਾਬਾਦ ਤੋਂ, ਉਹਦੇ ਖਿਲਾਫ ਅਸੀਂ ਇੱਕ ਸੌ ਛੇ, ਦੋ ਸੌ ਇਕਿਆਸੀ, ਇੱਕ ਸੌ ਪੱਚੀ ਬੀ ਐਨ ਐਸ ਦੀ ਕਾਰਵਾਈ ਕਰ ਰਹੇ ਹਾਂ।
ਸਰ?
ਦੇਵ ਸਿੰਘ ਜੀ, ਸਾਬਕਾ ਸਰਪੰਚ।
ਅ, ਸਰਪੰਚ ਸਾਹਿਬ, ਕੀ ਗੱਲ ਹੋਈ ਹੈ, ਕੀ ਹਾਦਸਾ ਹੋਇਆ?
ਇਹ ਜੀ ਸੰਗਤ ਗਈ ਸੀ ਕੱਲ੍ਹ ਨਗਾਏ ਆਪਣਾ ਲੰਗਿਆਂ ਨੇ ਰਾਤ ਸੱਠ ਸੱਤਰ ਜਾਣੇ। ਉੱਧਰੋਂ ਰਾਤ ਨੂੰ ਆਉਂਦੇ ਸੀਗੇ, ਦੋ ਕੁ ਵਜੇ ਦਾ ਟਾਈਮ ਸੀਗਾ ਜੀ, ਅਤੇ ਚੰਦ ਬਾਜੇ ਕੋਲੇ ਕੈਂਟਰ ਵੱਜਿਆ ਮਗਰੋਂ ਜੀ। ਉਹ ਕੈਂਟਰ ਵਾਲੇ ਦੀ ਕੋਈ ਦਾਰੂ ਦੂਰੂ ਪੀਤੀ ਸੀ, ਨਸ਼ਾ ਕੀਤਾ ਹੋਇਆ ਸੀਗਾ ਜੀ। ਸਿੱਧਾ ਲਿਆ ਕੇ ਮਗਰੋਂ ਮਾਰਿਆ ਉਹਨੇ, ਜਿਹੜੇ ਬੰਦਿਆਂ ਦੀਆਂ ਚੂਕਣਾ ਟੁੱਟ ਗਿਆ ਕਦੇ, ਕਾਫੀ ਸੱਟਾਂ ਵੱਜੀਆਂ ਜੀ ਬੰਦਿਆਂ ਦੇ। ਦਾਖਲ ਇੱਥੇ ਪੰਜ ਬੰਦੇ ਦਾਖਲ ਆ ਜੀ, ਇੱਕ ਮੁੰਡੇ ਦੀ ਡੈਥ ਹੋ ਗਈ ਜੀ।
ਤੇ ਕੀ ਅ, ਹੁਣ ਕਿੱਦਾਂ ਇਲਾਜ ਕਿੱਦਾਂ ਹੁਣ?
ਹਾਲਾਤ ਜੀ, ਉਹ ਨੌਜਵਾਨ ਮੁੰਡਾ ਸੀਗਾ, ਕਹਿਰ ਹੀ ਆਪਣਾ ਟੁੱਟਿਆ ਜੀ ਪਰਿਵਾਰ 'ਤੇ ਤਾਂ, ਗਰੀਬ ਬੰਦੇ, ਮਜ਼ਦੂਰ ਬੰਦੇ ਸੀਗੇ ਜੀ। ਅਤੇ ਉਹ ਸਖਤ ਕੋਈ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਵੀ ਆਪਣਾ ਨਸ਼ਾ ਕਰਕੇ ਗੱਡੀ ਚਲਾਉਂਦੇ ਆ ਜਾਂ ਜੋ ਵੀ ਹੈ। ਇਹਨਾਂ ਦੀ ਸਰਕਾਰ ਨੂੰ ਮਦਦ ਹੋਣੀ ਚਾਹੀਦੀ, ਗਰੀਬ ਪਰਿਵਾਰ ਹੈ ਜੀ।